ਜੱਫਾ ਲਾ ਦੇ 500 ਸਾਡੇ ਵੱਲੋਂ। ਓ ਗੁਰੂ ਦਾ ਖਾਲਸਾ, ਓ ਗੁਰੂ ਦਾ ਖਾਲਸਾ, ਬੱਲੇ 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 ਬੱਲੇ। ਓ ਸਿਰਾ ਸਿਰਾ ਸਿਰਾ, ਓ ਗਗਨ ਗਗਨ ਤੇ ਹਰਮਨ, ਓ ਮਾਰੀ। ਆਓ ਸਾਹਮਣੇ ਲੱਗਿਆ ਯੋਰ, ਹੋ ਗਈ ਕਮਾਲ। ਬੱਲੇ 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 ਬੱਲੇ, ਕਿਆ ਬਾਤ!
ਗੁੱਜਰ, ਆ ਗੁੱਜਰ, ਆ ਮਾਲੜੀ ਵਾਲਾ, ਆ ਗੁੱਜਰ, ਆ ਮਾਲੜੀ ਵਾਲਾ।
ਹਰ ਸਾਲ ਪੰਜਾਬ ਦੀ ਧਰਤੀ ਤੇ ਵੱਡੇ kabaddi ਕੱਪ ਕਰਵਾਏ ਜਾਂਦੇ ਨੇ, ਜਿਸ ਵਿੱਚ ਆਏ ਸਾਲ ਨਵੇਂ ਚਿਹਰੇ ਦਿਲ ਨੂੰ ਛੂਹ ਲੈਣ ਵਾਲੀ kabaddi ਖੇਡਦੇ ਨੇ, ਜੋ ਕਿ ਗਰਮੀਆਂ ਵਿੱਚ ਸਖਤ ਮਿਹਨਤ ਤੋਂ ਬਾਅਦ ਤਿਆਰ ਹੁੰਦੇ ਨੇ ਤੇ ਮਿਹਨਤ ਦੇ ਨਾਲ ਨਾਲ ਉਹਨਾਂ ਦੀ ਮਿਹਨਤ ਦਾ ਲੈਵਲ ਪਤਾ ਕਰਨ ਨੂੰ ਦੁਆਬਾ ਪੇਂਡੂ kabaddi ਲੀਗ ਦਾ ਬਹੁਤ ਅਹਿਮ ਰੋਲ ਰਹਿੰਦਾ ਹੈ, ਜੋ ਪਿਛਲੇ 8 ਸਾਲ ਤੋਂ ਲਗਾਤਾਰ ਗਰਮੀਆਂ ਦੇ ਵਿੱਚ ਟੂਰਨਾਮੈਂਟ ਕਰਵਾ ਕੇ ਇਹਨਾਂ ਖਿਡਾਰੀਆਂ ਨੂੰ ਵੱਧ ਮੌਕਾ ਦਿੰਦੀ ਹੈ। ਇਸੇ ਤਰ੍ਹਾਂ 2024 'ਚ ਨੌਵੇਂ ਸੀਜ਼ਨ ਦੀ ਸ਼ੁਰੂਆਤ ਪਿੰਡ ਪੰਡੋਰੀ ਪ੍ਰਧਾਨ ਪਰਮਜੀਤ ਸਿੰਘ ਪੰਮਾ, ਰਾਣਾ ਬਣਵਾਲੀਪੁਰ, ਸ਼ਾਮਾ ਚਿੱਟੀ, ਸੁਖਵਿੰਦਰ ਬਿਣਿੰਗ, ਬਿੱਟੂ ਨਿਜ਼ਾਮੀਪੁਰ ਤੇ ਦੁਆਬਾ ਲੀਗ ਦੇ ਮੈਂਬਰਾਂ ਦੀ ਅਗਵਾਈ ਵਿੱਚ ਹੋਈ। ਦੁਆਬਾ ਲੀਗ ਦਾ ਦੂਸਰਾ kabaddi ਟੂਰਨਾਮੈਂਟ ਪਿੰਡ ਈਸੇਵਾਲ ਵਿਖੇ ਪਿੰਡ ਵਾਸੀਆਂ, ਇਲਾਕਾ ਨਿਵਾਸੀਆਂ ਤੇ NRI ਵੀਰਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ, ਜਿੱਥੇ ਲੀਗ ਦੀਆਂ 8 kabaddi ਕਲੱਬਾਂ ਨੇ ਭਾਗ ਲਿਆ। ਟੂਰਨਾਮੈਂਟ ਪਰਮਾਤਮਾ ਅੱਗੇ ਅਰਦਾਸ ਉਪਰੰਤ ਸ਼ੁਰੂ ਕਰਵਾਇਆ ਗਿਆ। ਇਸ ਲੀਗ ਵਿੱਚ ਹਰ ਵਾਰ ਵੇਖਿਆ ਜਾਂਦਾ ਹੈ ਕਿ ਖਿਡਾਰੀਆਂ ਨੂੰ kabaddi ਨਿਯਮਾਂ ਬਾਰੇ ਜਾਣੂ ਕਰਵਾਇਆ ਜਾਂਦਾ ਹੈ, ਤਾਂ ਜੋ ਅੱਗੇ ਜਾ ਕੇ ਇਹ ਖਿਡਾਰੀ ਇੱਕ ਚੰਗੇ ਖਿਡਾਰੀ ਬਣ ਸਕਣ। ਅੱਜ ਦੀ ਲੀਗ ਟੀਮਾਂ ਦਾ ਨਤੀਜਾ ਇਸ ਤਰ੍ਹਾਂ ਰਿਹਾ। ਮਲਸੀਆਂ ਕੈਂਪ ਨੇ ਮਾਣਕ ਫਗਵਾੜਾ ਦੀ ਟੀਮ ਨੂੰ 32 ਦੇ ਮੁਕਾਬਲੇ 22 ਅੰਕਾਂ ਦੇ ਫਰਕ ਨਾਲ ਫਾਈਨਲ ਮੁਕਾਬਲਾ ਹਰਾਇਆ ਤੇ ਲੀਗ ਦੇ ਦੂਸਰੇ ਟੂਰਨਾਮੈਂਟ ਨੂੰ ਆਪਣੇ ਨਾਮ ਕੀਤਾ। ਅੱਜ ਦੇ ਟੂਰਨਾਮੈਂਟ ਵਿੱਚ ਪਿੰਡ ਵਾਲਿਆਂ ਦਾ ਉਤਸ਼ਾਹ ਵੀ ਵੇਖਣ ਵਾਲਾ ਸੀ, ਕਿਉਂਕਿ ਇਸ ਪਿੰਡ ਦੇ ਵਿੱਚ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ kabaddi ਟੂਰਨਾਮੈਂਟ ਹੋਇਆ। ਅੱਜ ਦੇ kabaddi ਟੂਰਨਾਮੈਂਟ ਤੇ kabaddi ਦਾ ਵੀ ਇਤਿਹਾਸ ਬਣ ਗਿਆ। ਅਕਸਰ ਦੇਖਿਆ ਜਾਂਦਾ ਹੈ ਕਿ ਬੈਸਟ ਖਿਡਾਰੀ ਇੱਕ ਜਾਂ ਫਿਰ ਦੋ ਜੁਆਇੰਟ ਬਣਦੇ ਆ, ਪਰ ਇਸ ਟੂਰਨਾਮੈਂਟ ਤੇ ਪੰਜ ਖਿਡਾਰੀ ਬੈਸਟ ਬਣਾਏ, ਜਿਨ੍ਹਾਂ ਨੇ 7 ਕਬੱਡੀਆਂ ਪਾ ਕੇ 7 ਬਰਾਬਰ ਅੰਕ ਹਾਸਲ ਕੀਤੇ ਸਨ। ਅਜਿਹੇ ਵਿੱਚ ਮਹਿਕ ਪੱਤੜ, ਪ੍ਰਭ ਬਾਠ, ਬਾਲਮ ਧੂੜਕੋਟ, ਕਾਕਾ ਸ਼ਕਰਪੁਰ ਅਤੇ ਮੁੰਨਾ ਤਲਵੰਡੀ ਚੌਧਰੀਆਂ ਰਿਹਾ। ਅੱਜ ਦਾ ਬੈਸਟ ਜਾਫੀ ਸੱਤੂ ਸ਼ੇਰਪੁਰ ਦੋਨਾ ਵਾਲਾ ਰਿਹਾ, ਜਿਸ ਨੇ 11 ਟੱਚ ਲੈ ਕੇ 3 ਜੱਫੇ ਲਾਏ। ਕਮੇਟੀ ਵੱਲੋਂ ਜੇਤੂ ਟੀਮਾਂ ਨੂੰ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਗਿਆ ਤੇ ਵਿਸ਼ੇਸ਼ ਸਨਮਾਨ ਦਿੱਤੇ ਗਏ। ਬੈਸਟ ਰੇਡਰ ਤੇ ਜਾਫੀਆਂ ਨੂੰ 10-10 ਹਜ਼ਾਰ ਰੁਪਏ ਦੇ ਕੇ ਸਨਮਾਨਿਤ ਕੀਤਾ ਗਿਆ। ਉੱਥੇ ਹੀ ਇਲਾਕੇ ਦੇ ਪ੍ਰਸਿੱਧ ਬੁਲਾਰੇ ਬਿੱਟੂ ਬਿਹਾਰੀਪੁਰ, ਰਾਜਨ ਕਲਿਆਣ, ਅਮਨ ਚਿੱਟੀ ਆਦਿ ਬੁਲਾਰਿਆਂ ਨੇ ਇਸ kabaddi ਕੱਪ ਤੇ ਆਪਣੀ ਹਾਜ਼ਰੀ ਲਗਵਾਈ ਤੇ ਖਿਡਾਰੀਆਂ ਬਾਰੇ ਰੌਚਕ ਜਾਣਕਾਰੀਆਂ ਸਾਂਝੀਆਂ ਕੀਤੀਆਂ। ਅਗਰ ਤੁਸੀਂ ਵੀ ਆਪਣੇ ਪਿੰਡ ਜਾਂ ਸ਼ਹਿਰ ਦਾ ਖੇਡ ਮੇਲਾ TV NRI sports ਦੇ ਜ਼ਰੀਏ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹੋ, ਤਾਂ ਸਾਨੂੰ ਸਾਡੇ ਕਮੈਂਟ ਬਾਕਸ ਦੇ ਵਿੱਚ ਆਪਣੇ ਪਿੰਡ, ਸ਼ਹਿਰ ਦਾ ਨਾਮ, ਜ਼ਿਲ੍ਹਾ, ਤਰੀਕ ਲਿਖ ਕੇ ਜ਼ਰੂਰ ਭੇਜੋ।
ਇਸੇ ਹੀ ਤਰ੍ਹਾਂ ਅਸੀਂ ਤੁਹਾਨੂੰ ਹਰ ਰੋਜ਼ ਖੇਡ ਜਗਤ ਨਾਲ ਜੁੜੀਆਂ ਜਾਣਕਾਰੀਆਂ ਦਿੰਦੇ ਰਹਾਂਗੇ। ਵਧੇਰੇ ਅਪਡੇਟਸ ਦੇ ਲਈ ਤੇ ਨਵੀਆਂ-ਨਵੀਆਂ ਵੀਡੀਓਜ਼ ਵੇਖਣ ਦੇ ਲਈ ਤੁਸੀਂ ਸਾਡੇ YouTube channel TVNRI Sports ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਜ਼ਰੂਰ ਦਬਾਓ ਤਾਂ ਜੋ ਸਾਡੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਠ ਕਲਾਂ ਨਕੋਦਰ ਤੋਂ ਸੁਖਵਿੰਦਰ ਬਿਨਿੰਗ ਭਾਣੂਕੀ ਦੀ ਖਾਸ ਰਿਪੋਰਟ।